ਕੀ ਰੇਟ ਆ ਬਾਈ ਇਹਦਾ?
ਪੰਜ ਸੌ ਰੁਪਏ।
ਪੰਜ ਸੌ, ਪੰਜ ਸੌ ਦਾ ਬਾਈ ਇਹ ਵੀ।
ਪਲਾਜ਼ੋ ਲੈਣਾ ਵੀਰੇ ਉਹ ਢਾਈ ਸੌ। ਪਲਾਜ਼ੋ ਪਲਾਜ਼ੋ ਲੈਣਾ ਢਾਈ ਸੌ, ਮਿੱਡੀ ਚਾਰ ਸੌ ਰੁਪਏ, ਸ਼ਾਰਟ ਲੌਂਗ ਲੈਣੀ ਹੈ ਪੰਜ ਸੌ ਰੁਪਏ।
ਜੇ ਪਲਾਜ਼ੋ ਲੈਣਾ ਢਾਈ ਸੌ ਦਾ। ਅੱਛਾ, ਠੀਕ।
ਹੈ
ਲਓ ਭਾਈ, ਸੌਦਾ ਹੋ ਗਿਆ। ਸੌਦਾ ਕਿੰਨੇ 'ਚ ਹੋ ਗਿਆ ਫਿਰ?
ਤਿੰਨ ਸੌ ਚ
ਤਿੰਨ ਸੌ 'ਚ ਹੋ ਗਿਆ। ਆਹ ਜਿੰਦੇ ਲੈ ਲੈ ਦੋ। ਕੀ ਰੇਟ ਆ ਬਾਈ ਦੁਪੱਟੇ ਦਾ? ਦੁਪੱਟੇ ਦਾ ਕੀ ਰੇਟ ਆ? ਡੇਢ ਸੌ ਦੀਆਂ ਦੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ। ਤੁਹਾਨੂੰ ਸਾਰਾ ਖੰਨੇ ਸ਼ਹਿਰ ਦਾ ਆਪਾਂ ਬਾਜ਼ਾਰ ਦਿਖਾਉਂਦੇ ਹਾਂ, ਕੱਪੜਾ ਦਿਖਾਉਂਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਲਓ ਵੀ, ਸਾਹਮਣੇ ਆਪਣੇ ਗੁਰੂ ਅਮਰਦਾਸ ਮਾਰਕੀਟ ਖੰਨੇ ਦੀ, ਤੇ ਤੁਹਾਨੂੰ ਸਾਰੀ ਅੱਜ ਆਪਾਂ ਇਹ ਮਾਰਕੀਟ ਦਿਖਾਉਂਦੇ ਹਾਂ, ਬਾਕੀ ਕੱਪੜੇ ਦਿਖਾਉਂਦੇ ਹਾਂ ਸਾਰੇ। ਹਾਂ, ਲਓ ਵੀ, ਕਾਟਨ ਦਾ ਸੂਟ ਦੁਪੱਟੇ ਛਣੇ ਪੰਜ ਸੌ ਦਾ ਹੈ। ਚੱਕੋ ਬਈ, ਆਹ ਵੀ ਪੰਜ ਸੌ ਦਾ ਹੈ, ਕਾਟਨ ਦਾ ਦੁਪੱਟਾ ਸੂਟ ਪੰਜ ਸੌ ਦਾ। ਬਾਕੀ ਇੱਧਰ ਵੀ ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਖੰਨੇ ਦੇ ਵਿੱਚ ਹੈ।
ਲੈਂਦਾ ਦੇਖ ਲੈ ਇੱਧਰ ਵਧੀਆ ਨੇ
ਲਓ ਵੀ ਦੇਖੋ, ਆਹ ਪਏ ਨੇ, ਜਿਵੇਂ ਆਹ ਪਏ ਨੇ।
ਕੱਪੜਾ ਹੀ ਕੱਪੜਾ ਕੱਪੜਾ
ਕੀ ਰੇਟ ਆ ਬਾਈ ਇਹਦਾ?
ਪੰਜ ਸੌ ਰੁਪਏ।
ਪੰਜ ਸੌ, ਪੰਜ ਸੌ ਦਾ ਬਾਈ ਇਹ ਵੀ।
ਪਲਾਜ਼ੋ ਲੈਣਾ ਵੀਰੇ ਉਹ ਢਾਈ ਸੌ। ਪਲਾਜ਼ੋ ਪਲਾਜ਼ੋ ਲੈਣਾ ਢਾਈ ਸੌ, ਮਿੱਡੀ ਚਾਰ ਸੌ ਰੁਪਏ, ਸ਼ਾਰਟ ਲੌਂਗ ਲੈਣੀ ਹੈ ਪੰਜ ਸੌ ਰੁਪਏ।
ਜੇ ਪਲਾਜ਼ੋ ਲੈਣਾ ਢਾਈ ਸੌ ਦਾ। ਅੱਛਾ, ਠੀਕ ਆ, ਲੌਂਗ ਪੰਜ ਸੌ। ਬਾਕੀ ਇੱਧਰ ਵੀ ਨੇ। ਲਓ ਵੀ, ਲਹਿੰਗੇ ਅਤੇ ਡਰੈਸਾਂ ਤੇ ਤੁਹਾਨੂੰ ਮਿਲ ਜਾਣਗੀਆਂ। ਆਪਾਂ ਇਸ ਟਾਈਮ ਫਿਰ ਰਹੇ ਹਾਂ ਖੰਨੇ ਬਾਜ਼ਾਰ ਦੇ ਵਿੱਚ। ਤੁਹਾਨੂੰ ਖੰਨੇ ਦਾ ਬਾਜ਼ਾਰ ਦਿਖਾਉਂਦੇ ਆਪਾਂ ਤੇ ਬਾਕੀ ਚੱਲਦੇ ਹਾਂ ਆਪਾਂ ਅੱਗੇ। ਲਓ ਵੀ, ਇੱਧਰ ਆ ਗਈਆਂ ਲੋਰਾਂ, ਲੋਰਾਂ ਆ ਗਈਆਂ, ਲੋਰਾਂ, ਗਰਮੀ ਦਾ ਸਟਾਕ ਸਾਰਾ।
ਗਰਮੀ ਦਾ ਸਟਾਕ ਆ।
ਬਾਕੀ ਆ ਗਈ ਜੁੱਤੀਆਂ ਦੀ ਦੁਕਾਨ ਇੱਧਰ ਨਾ। ਲਓ ਵੀ,
ਇੱਕ ਸਮੋਸੀਆਂ ਵਾਲੇ ਕਹਿੰਦੇ ਪੱਕੇ ਮਿਲਣਗੇ ਉਰੇ ਬਾਜ਼ਾਰ ਆ।
ਕਿਹੜੇ?
ਸਮੋਸੀਆਂ ਵਾਲੇ ਆ ਬਾਈ, ਸਮੋਸੀਆਂ ਬਣਾਉਂਦਾ ਜਿਹੜਾ,
ਅੱਛਾ ਅੱਛਾ ਅੱਛਾ, ਆਹ ਠੀਕ ਆ, ਠੀਕ ਆ।
ਕਹਿੰਦੇ ਪੱਕਾ ਮਿਲੂਗਾ ਬਾਜ਼ਾਰ।
ਇਹ ਕਹਿੰਦੇ ਬਾਈ ਪੱਕਾ ਹੁੰਦਾ ਹੈ।
ਤਿੰਨ ਚਾਰ ਨੇ ਇੱਥੇ।
ਅੱਛਾ ਅੱਛਾ। ਬਾਕੀ ਆ ਚੱਪਲਾਂ ਚੁੱਪਲਾਂ ਆ ਗਈਆਂ ਜਿਵੇਂ। ਲਓ ਵੀ, ਤੇ ਆਪਾਂ ਲੈਣ ਲੱਗੇ ਜਿੰਦੇ।
ये सर सिंगल लॉक में है, ये डबल लॉक में, ये एक सौ बीस रुपये का है सर और ये ढाई सौ रुपये का।
ਹੂੰ
स्टील का ताला ना आरी लगेगी ना जंग लगेगी सर। ये लॉक भी दो है,
ਢਾਈ ਸੌ ਦਾ ਕਿਹੜਾ? ਆਹ ਢਾਈ ਸੌ ਦਾ,
ਹੂੰ
यहाँ भी लॉक है बीजी, यहाँ भी लॉक है, खोल के देखो दोनों साइड लॉक है।
ਆਹ ਢਾਈ ਸੌ ਦਾ ਬਾਈ।
ये राड का भी नहीं टूटेगा सर, प्योर स्टील का ताला है बीजी, जंग भी नहीं लगेगी ताले को कभी।
ਮਹਿੰਗਾ ਲੈ।
ਲੈ ਕਹਿੰਦਾ ਮਹਿੰਗਾ ਭਾਈ, ਬੰਦੇ ਕਹਿੰਦੇ ਆਪਣੇ,
ताला बहुत बढ़िया है, वो ले लो एक सौ बीस रुपये का वीरे।
ਉਹ ਨਹੀਂ ਵੀਰੇ, ਬਹੁਤ ਮਹਿੰਗੇ ਨੇ।
कितने पीस लेने हैं आपने?
ਕਹਿੰਦਾ ਮੈਂ
ਦੋ ਪੀਸ ਲੈਣੇ ਨੇ।
कौन कौन से लेने हैं? ये लेना, ये वाले लेने।
ਆਹ ਵਾਲੇ ਦੋ ਪੀਸ ਲੈਣੇ ਆ।
एक इससे भी बढ़िया वो दिखा दे रहा हूँ, देखो आपको।
ਜੇ ਸਹੀ ਸਹੀ ਲੱਗਣਗੇ।
ਲੈ ਇੱਕ ਬਾਈ ਹੋਰ ਦਿਖਾਉਂਦਾ ਹੁਣ।
देखो बहन जी, चीज ऐसे दूंगा ਤੁਸੀਂ ਤੁਸੀਂ याद रखोगे, चीज ऐसी दूंगा।
ਬਾਕੀ ਤੁਹਾਨੂੰ ਅੱਗੇ ਦਿਖਾਉਂਦੇ, ਅੱਗੇ ਕਾਫੀ ਮਾਰਕੀਟ ਆ ਇਹ, ਤੁਹਾਨੂੰ ਅੱਗੇ ਦਿਖਾਉਂਦੇ ਆ ਸਾਰੀ।
एक इससे भी बढ़िया लोग दे दूंगा आपको, एक ये दे दूंगा।
ਉਹ ਯਾਰ ਇੱਧਰ ਨਾਲ ਇੱਧਰ ਨਾਲੋਂ ਇੱਧਰ ਰੇਟ ਤਾਂ ਬਹੁਤ ਫਰਕ ਆ ਫਿਰ, ਇੱਧਰ ਤਾਂ ਬਹੁਤ ਘੱਟ ਰੇਟ ਆ।
ਲਓ ਬਈ, ਆਹ ਦੇਖੋ, ਇਹ ਕਹਿੰਦੇ ਭਾਈ ਮਹਿੰਗਾ।
ये भी डबल लॉक में है बहन जी,
ਇਹ ਕਿੰਨੇ ਦਾ?
ਮਹਿੰਗਾ ਇਹ ਤਿੰਨ ਸੌ ਦਾ।
ये तीन सौ का वीरे। आपको मैं दोनों का जायज लगा दूंगा बेटे, अगर आपको अच्छा लगे ले लेना वीरे, ना कोई बात ना, ठीक है ना।
ਦੱਸ ਬਾਈ
देखो मेरी बात सुनो, ये ढाई
ਕਿੰਨੇ ਦੇ ਲੱਗਣਗੇ ਦੋਵੇਂ?
ਕਿੰਨੇ ਲੱਗਣਗੇ ਦੋਨੋਂ?
सौ का, ये तीन सौ, साढ़े पाँच सौ रुपये बनते हैं, आपको दोनों का साढ़े चार सौ रुपये दे देना। फिर मैं आपको देने वाली बात कर रहा हूँ।
ਲੈ ਭਾਈ ਦੋਨੋਂ ਭਾਈ ਸਾਢੇ ਚਾਰ ਸੌ ਦੇ।
ਨਹੀਂ ਜ਼ਿਆਦਾ ਬਈ।
देख लो वीरे, देख लो बोनी का टाइम है।
ਨਹੀਂ ਬਈ, ਬੰਦੇ ਕਹਿੰਦੇ ਮਹਿੰਗਾ।
ਹੈ
ਲਓ ਭਾਈ ਸੌਦਾ ਹੋ ਗਿਆ। ਸੌਦਾ ਕਿੰਨੇ 'ਚ ਹੋ ਗਿਆ ਫਿਰ?
ਤਿੰਨ ਸੌ ਚ
ਤਿੰਨ ਸੌ 'ਚ ਹੋ ਗਿਆ। ਆਹ ਜਿੰਦੇ ਲੈ ਲੈ ਦੋ।
ये तो समझ लो तुम
ਬਸ ਸਹੀ ਆ।
ਠੀਕ ਆ।
यकीन करोगे ना, साढ़े तीन तीन सौ का एक ही पीस बेचा है मैंने।
ਹਾਂ ਲੈ ਬਈ ਆਹ ਲਿਆ।
ये तो माल ही खत्म है मेरे पास सारा माल।
ਕਾਹਨੂੰ ਵੇਚਿਆ ਉਹ ਐ ਹੁਣ ਗਾਂ ਅਸੀਂ ਕਮਲੇ ਤੁਰੇ ਫਿਰਦੇ ਆ।
ਅਸੀਂ ਦੁਨੀਆ ਕਾਹਤੀ।
ਸੌ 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 ਦੇ ਜਿੰਦੇ ਨੇ ਇਹ ਸਾਰੇ।
ਬਾਕੀ ਅੱਗੇ ਚੱਲਦੇ ਆ, ਤੁਹਾਨੂੰ ਸਾਰੀ ਮਾਰਕੀਟ ਤੁਹਾਨੂੰ ਅੱਗੇ ਦਿਖਾਉਂਦੇ ਆ ਆਪਾਂ, ਸਾਰਾ ਬਾਜ਼ਾਰ ਤੁਹਾਨੂੰ ਦਿਖਾਉਂਦੇ ਆ।
ਤੈਨੂੰ ਫੇਰ ਸੌ ਰੁਪਿਆ ਵੱਧ, ਤੈਨੂੰ ਫੇਰ ਸੌ ਰੁਪਿਆ ਵੱਧ ਦੇ ਕੇ। ਉਹ ਯਾਰ ਬਾਬਾ
ਲਓ ਵੀ ਬਾਕੀ ਅੱਗੇ ਤੁਹਾਨੂੰ ਮਾਰਕੀਟ ਦਿਖਾਉਂਦੇ ਆ ਸਾਰੀ। ਜਿਵੇਂ ਆ ਬੈਗ ਵਗੈਰਾ ਪਏ ਨੇ, ਆਹ ਪਏ ਨੇ, ਬਾਕੀ ਆਹ ਦੇਖੋ ਸਾਰੇ। ਲਓ ਵੀ ਆਹ ਦੇਖੋ ਸੂਟ, ਤੇ ਬਾਕੀ ਆਹ ਦੇਖੋ ਇੱਧਰ। ਲਓ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ।
ਉਹਨਾਂ ਦੇ ਸਾਹਮਣੇ ਤੁਸੀਂ ਮੁੜ
ਬਾਕੀ ਆਹ ਪਏ ਨੇ ਇੱਧਰ। ਲਓ ਵੀ ਦੇਖੋ ਸਾਰੀ। ਬਾਕੀ ਆ ਬੱਚਿਆਂ ਦੀਆਂ ਖੇਡਾਂ ਆ ਗਈਆਂ। ਬਾਕੀ ਚੱਲਦੇ ਆ ਆਪਾਂ ਅੱਗੇ। ਲਓ ਵੀ ਦੇਖੋ ਲਹਿੰਗੇ, ਸ਼ੇਰਵਾਨੀਆਂ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਖੰਨੇ ਦੀ ਮਾਰਕੀਟ। ਲਓ ਵੀ ਜਿਵੇਂ ਆਹ ਦੁਪੱਟੇ ਆ ਗਏ। ਲਓ ਵੀ ਤੇ ਆਹ ਸੂਟ ਆ ਗਏ, ਜਿਵੇਂ ਸੂਟ ਪਏ ਨੇ। ਬਾਕੀ ਆਹ ਪਏ ਨੇ। ਕੀ ਰੇਟ ਹੈ ਜੀ ਸੂਟ ਦਾ? ਤਿੰਨ ਸੌ। ਤਿੰਨ ਸੌ। ਬਾਕੀ ਆ ਦੁਪੱਟੇ ਪਏ ਨੇ। ਆ ਲਹਿੰਗੇ ਨੇ, ਲਹਿੰਗੇ।
ਲਹਿੰਗਾ ਦੇਖ ਕਿੰਨਾ ਸੋਹਣਾ।
ਆ ਲਹਿੰਗਾ ਦੇਖੋ ਭਾਈ ਸੋਹਣਾ। ਲਓ ਵੀ ਲਹਿੰਗਾ ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਵੀ ਬਾਕੀ ਆ ਫਾਰਮਲ ਪੈਂਟਾਂ, ਟੀ ਸ਼ਰਟਾਂ।
ਲਓ ਭਾਈ, ਦੇਖੋ ਕਿੰਨੇ ਸੋਹਣੇ ਸੋਹਣੇ ਸੂਟ। ਬਾਕੀ ਆ ਦੁਪੱਟੇ ਪਏ ਨੇ ਤੇ ਆਹ ਪਏ ਨੇ ਦੁਪੱਟੇ ਇੱਧਰ, ਬਾਕੀ ਆਹ ਪਏ ਨੇ ਜਿਵੇਂ, ਬਾਕੀ ਆ ਪਰਸ ਵਗੈਰਾ ਪਏ ਨੇ। ਲਓ ਵੀ, ਸਾਰੇ ਪਰਸ ਪਏ ਨੇ। ਕਿੰਨੇ ਦਾ ਬਾਈ ਪਰਸ ਸਟਾਰਟ ਹੋ ਜਾਂਦਾ ਆਪਣੇ ਕੋਲ?
ਸਾਨੂੰ ਵੀ ਜੀ ਢਾਈ ਸੌ ਰੁਪਏ ਤੋਂ ਬਾਅਦ।
ਢਾਈ ਸੌ ਦਾ ਬਾਈ ਕੋਲ ਪਰਸ ਸਟਾਰਟ ਹੋ ਜਾਂਦਾ। ਲਓ ਬਈ,
ਉਹ ਭੈਣ ਮੇਰੀ, ਇੱਕ ਆ ਗਲੀ ਛੱਡ ਕੇ ਅਗਲੀ ਗਲੀ ਚ ਚਲੇ ਜਾਓ ਕਾਕੇ ਦੇ।
ਲਓ ਲਓ ਭਾਈ, ਬਾਕੀ ਦੇਖੋ ਸੂਟ, ਬਾਕੀ ਆਹ ਪਿਆ ਭਾਈ ਜਾਗੋ। ਲਓ ਜੀ, ਤੇ ਕਾਫੀ ਵੱਡੀ ਮਾਰਕੀਟ ਆ ਖੰਨੇ ਦੀ, ਤੇ ਦਿਖਾਉਂਦੇ ਆ ਤੁਹਾਨੂੰ ਸਾਰੀ। ਲਓ ਵੀ, ਆਪਾਂ ਆ ਗਿਆ ਗਲੀ ਦੇ ਅੰਦਰ। ਇੱਥੇ ਵੀ ਤੁਹਾਨੂੰ ਐਵੇਂ ਫੈਂਸੀ ਚੂੜੀਆਂ, ਲਹਿੰਗੇ, ਮੇਕਅਪ ਦਾ ਸਮਾਨ ਤੁਹਾਨੂੰ ਸਾਰਾ ਮਿਲ ਜੂ ਇੱਥੋਂ। ਲਓ ਭਾਈ ਦੇਖੋ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਭਾਈ, ਫੁਲਕਾਰੀਆਂ, ਫੁਲਕਾਰੀਆਂ ਦੇਖੋ ਕਿੰਨੀਆਂ ਸੋਹਣੀਆਂ ਨੇ। ਤੇ ਚੱਲਦੇ ਹਾਂ ਅੱਗੇ ਆਪਾਂ ਹੋਰ। ਬਾਕੀ ਜਿਵੇਂ ਪਰਸ ਆਪਾਂ ਤੁਹਾਨੂੰ ਦੱਸਤੇ ਬਾਈ ਨੇ ਪਹਿਲਾਂ। ਆਹ ਦੁਪੱਟੇ, ਲਓ ਭਾਈ ਦੁਪੱਟੇ ਤੇ ਲਹਿੰਗਾ, ਸ਼ੇਰਵਾਨੀ, ਬਾਕੀ ਲੋਅਰਾਂ, ਟੀ ਸ਼ਰਟਾਂ। ਲਓ ਜੀ, ਬਾਕੀ ਆਹ ਆ ਗਈ ਭਾਂਡਿਆਂ ਦੀ, ਭਾਂਡੇ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣਗੇ। ਤੇ ਕਾਫੀ ਵੱਡੀ ਮਾਰਕੀਟ ਆ ਖੰਨੇ ਦੀ ਜਿਹੜੀ ਆਪਾਂ। ਲਓ ਵੀ ਇੱਧਰ ਬਾਕੀ ਜੁੱਤੀਆਂ, ਲਓ ਜੁੱਤੀਆਂ ਵੀ ਤੁਹਾਨੂੰ ਬਹੁਤ ਮਿਲ ਜਾਣਗੀਆਂ। ਬਾਕੀ ਇੱਧਰ ਵੀ ਪਈਆਂ ਨੇ ਤੇ ਆਹ ਪਈਆਂ ਨੇ। ਹਾਂ ਵੀ
ਘੁੰਮ ਕੇ ਆ ਜਾਂਦੇ ਉੱਧਰ।
ਹੂੰ ਤੁਹਾਨੂੰ ਸਾਰੀ ਆਪਾਂ ਮਾਰਕੀਟ ਦਿਖਾ ਰਹੇ ਹਾਂ ਖੰਨੇ ਦੀ। ਲਓ ਜੀ, ਤੇ ਆਹ ਪਏ ਨੇ ਦੁਪੱਟੇ, ਆਹ ਟਾਵਲ। ਕੀ ਰੇਟ ਆ ਬਾਈ ਦੁਪੱਟੇ ਦਾ? ਦੁਪੱਟੇ ਦਾ ਕੀ ਰੇਟ ਆ? ਡੇਢ ਸੌ ਦੀਆਂ ਦੋ। ਬਾਕੀ ਭਾਈ ਇੱਥੋਂ ਮਹਿੰਦੀ ਦਾ ਸਮਾਨ, ਜਿਵੇਂ ਫੈਂਸੀ ਰੱਖੜੀਆਂ ਵੀ ਹੈਗੀਆਂ। ਲਓ ਵੀ, ਸਾਰੀ ਮਾਰਕੀਟ। ਆ ਜਾਣਾ ਇੱਧਰ ਨੂੰ, ਆ ਜਾਣਾ।
ਆਹ ਚੱਲਦੇ ਆ ਮੇਰੇ ਹਿਸਾਬ ਨਾਲ।
ਚਲੋ ਇੱਧਰੋਂ ਦਿਖਾ ਦਿੰਦੇ ਆ ਹੁਣ ਤੁਹਾਨੂੰ, ਦਿਖਾਉਂਦੇ ਆਪਾਂ ਇੱਧਰੋਂ। ਬਾਕੀ ਆਹ ਪਈਆਂ ਨੇ ਭਾਈ ਫੈਂਸੀ ਜੁੱਤੀਆਂ ਹੈ, ਚੱਪਲਾਂ। ਆਹ ਕੀ ਪੜਦੇ ਨੇ ਆਹ?
ਨਹੀਂ।
ਹਾਂ, ਸੂਟ ਨੇ ਹੈ, ਅੱਛਾ ਸੂਟ ਨੇ। ਬਾਕੀ ਆ ਪਰਸ ਵਗੈਰਾ ਇੱਧਰ ਵੀ ਪਏ ਨੇ ਤੇ ਇੱਧਰ ਖਾਣ ਪੀਣ ਨੂੰ ਵੀ ਹੈਗਾ।
ਲਓ ਭਾਈ।
ਇੱਧਰ ਆ ਗਿਆ ਪ੍ਰੇਮ ਪਕੌੜਿਆਂ ਵਾਲਾ,
ਹੂੰ ਲਓ ਵੀ ਹੁਣ ਆਪਾਂ ਚੱਲਦੇ ਹਾਂ ਇੱਧਰ ਨੂੰ। ਤੇ ਇੱਥੇ ਭਾਈ ਖਾਣ ਪੀਣ ਨੂੰ ਵੀ ਹੈਗਾ, ਜੇ ਤੁਸੀਂ ਸ਼ਾਪਿੰਗ ਕਰਕੇ ਥੱਕ ਕੇ ਖਾ ਵੀ ਸਕਦੇ ਹੋ ਨਾ।
ਪ੍ਰੇਮ ਪਕੌੜਿਆਂ ਵਾਲਾ।
ਆ ਪ੍ਰੇਮ ਪਕੌੜੇ ਵਾਲਾ। ਬਾਕੀ ਐਵੇਂ ਬੈਗ ਪਏ ਆ, ਦੇਖੋ।
ਜੇ ਕਿਸੇ ਨੇ ਬਾਹਰ ਨੂੰ ਜਾਣਾ।
ਹਾਂ, ਤਾਂ ਇੱਥੋਂ ਬੈਗ ਖਰੀਦ ਸਕਦੇ ਹੋ। ਹੈਂ ਬਾਕੀ ਆ ਦੁਪੱਟੇ ਨੇ, ਆ ਦੁਪੱਟੇ ਤੇ ਆ ਗਏ ਪਿੱਠੂ ਬੈਗ, ਦੂਏ ਵੀ ਹੈਗੇ। ਹੂੰ ਬਾਕੀ ਇੱਧਰ ਭਾਂਡੇ। ਲਓ ਵੀ ਬਾਕੀ ਭਾਈ ਆ ਆ ਗਿਆ ਅੱਗੇ ਖੱਦਰ ਭੰਡਾਰ ਸਾਰਾ। ਤੇ ਤੁਹਾਨੂੰ ਦਿਖਾਉਣੇ ਅੱਗੇ ਸਾਰੀ ਮਾਰਕੀਟ। ਲਓ ਭਾਈ, ਇਹ ਕਿਹੜੀ ਮਾਰਕੀਟ ਆ? ਇਹ ਇਹ ਵੀ ਉਹੀ ਆ ਹੈ ਭਾਜੀ?
ਹੂੰ, ਇਹ ਇੱਧਰ ਪਤਾ ਨਹੀਂ ਮੈਨੂੰ ਕਿਹੜੀ ਕਹਿੰਦੇ।
ਇਹਦੇ ਮਗਰ ਬੁੱਕ ਮਾਰਕੀਟ ਆ ਨਾ। ਹੂੰ ਮਗਰ ਇਹ ਬੁੱਕ ਮਾਰਕੀਟ ਆ। ਲਓ ਭਾਈ, ਇੱਥੋਂ ਤੁਹਾਨੂੰ ਭੂਰੇ ਵਗੈਰਾ ਬਹੁਤ ਹੀ ਵਧੀਆ ਰੇਟ ਤੇ ਮਿਲ ਜਾਣਗੇ। ਆਹ ਦੇਖੋ। ਲਓ ਵੀ ਆਹ ਪਏ ਨੇ ਸੂਟ, ਬਾਕੀ ਆਹ ਪਏ ਨੇ। ਕੀ ਪ੍ਰਾਈਸ ਆ ਬਾਈ ਇਹਨਾਂ ਦਾ? ਹੈ ਸਾਢੇ ਚਾਰ। ਤੇ ਬਾਕੀ ਆ ਜੁੱਤੀਆਂ ਭਾਈ। ਲਓ ਵੀ
ਦੇਖ ਲੈ ਇੱਥੇ
ਜੁੱਤੀ ਦੇਖਣੀ ਆ।
ਹੈ ਨਹੀਂ ਇੱਥੇ
ਲਓ ਭਾਈ, ਜੁੱਤੀ ਦੇਖਣ ਲੱਗ ਗਏ ਹੁਣ।
ਪੰਜ ਜੁੱਤੀ ਦਿਖਾ ਦੇ ਯਾਰ, ਬੂਟ ਲੈ ਲੈ ਫਿਰ, ਸਪੋਰਟਸ ਬੂਟ ਲੈ ਲੈ।
ਬੰਦ ਜੁੱਤੀ ਆ। ਕਿੰਨੇ ਦੀ ਹੈ ਇਹ?
ਕੀ ਪ੍ਰਾਈਜ਼?
ਢਾਈ ਸੌ, ਢਾਈ ਸੌ ਦੀ। ਚਲਿਏ। ਨਹੀਂ ਭਾਈ, ਬਣਿਆ ਨਹੀਂ ਸੌਦਾ, ਬਣਿਆ ਨਹੀਂ ਭਾਈ। ਬਾਕੀ ਤੁਹਾਨੂੰ ਰੱਖੜੀਆਂ ਵੀ ਮਿਲ ਜਾਣਗੀਆਂ ਇੱਥੋਂ, ਫੈਂਸੀ ਰੱਖੜੀਆਂ। ਬਾਕੀ ਤੇ ਆ ਵੀ ਦੁਪੱਟੇ ਪਏ ਨੇ ਜਿਵੇਂ। ਲਓ ਵੀ ਤੇ ਇਹ ਆ ਸਾਰਾ ਖੰਨੇ ਦਾ ਬਾਜ਼ਾਰ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਅੱਜ। ਜਿਵੇਂ ਆ ਟੀ ਸ਼ਰਟਾਂ ਪਈਆਂ ਨੇ ਹੁਣ, ਗਰਮੀਆਂ ਦਾ ਤੋਹਫਾ। ਠੀਕ ਆ ਜੀ। ਬਾਕੀ ਅੱਗੇ ਦਿਖਾਉਂਦੇ ਆ ਹੋਰ ਤੁਹਾਨੂੰ ਸਾਰੀ ਮਾਰਕੀਟ। ਤੇ ਆ ਜਿਵੇਂ ਲੋਅਰਾਂ ਪਈਆਂ ਨੇ, ਟੀ ਸ਼ਰਟਾਂ ਪਈਆਂ ਨੇ। ਲਓ ਵੀ ਤੇ ਚੱਲਦੇ ਆ।
ਲਓ ਭਾਈ, ਆਹ ਪਏ ਨੇ ਪੈਂਟਾਂ। ਹੂੰ ਲਓ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ, ਲਹਿੰਗੇ ਦੇਖੋ। ਬਾਕੀ ਇੱਧਰ ਹੀ ਪਏ ਨੇ, ਇਹ ਤੁਹਾਨੂੰ ਆਪਾਂ ਪਹਿਲਾਂ ਦਿਖਾਤੇ ਇੱਧਰਲੀ ਸਾਈਡ, ਹੁਣ ਤੁਹਾਨੂੰ ਆਪਾਂ ਇੱਧਰ ਦਿਖਾ ਰਹੇ ਹਾਂ। ਜਿਵੇਂ ਆਹ ਪਏ ਨੇ। ਬਾਕੀ ਆ ਜਾਗੋ ਤੇ ਫੈਸ਼ਨ ਪੁਆਇੰਟ ਆ ਗਿਆ ਇੱਧਰ ਦੇਖੋ। ਲਓ ਵੀ ਬਾਕੀ ਆ ਪਈਆਂ ਨੇ ਜੁੱਤੀਆਂ। ਤੇ ਆਪਾਂ ਘੁੰਮ ਕੇ ਫੇਰ ਉੱਥੇ ਹੀ ਆ ਗਏ। ਬਾਕੀ ਆਹ ਦੇਖੋ ਕਿੰਨੇ ਸੋਹਣੇ ਪਏ ਨੇ। ਲਓ ਵੀ ਤੇ ਆ ਗਈਆਂ ਲੋਰਾਂ। ਲਓ ਵੀ ਲੋਰਾਂ ਆ ਗਈਆਂ, ਟੀ ਸ਼ਰਟਾਂ ਉਹੀ ਸੌ ਡੇਢ ਸੌ, ਸੌ ਡੇਢ ਸੌ, ਦੋ ਸੌ ਇਹੀ ਪ੍ਰਾਈਸ ਆ। ਲਓ ਭਾਈ ਧੁੱਪ ਵੀ ਨਿਕਲ ਆਈ, ਧੁੱਪ ਨਿਕਲ ਆਈ। ਤੇ ਬਾਕੀ ਐਵੇਂ ਤੁਹਾਨੂੰ ਸੂਟ ਮਿਲ ਜਾਣਗੇ, ਡਿਸਪਲੇ ਲੱਗੇ ਹੋਏ ਨੇ ਬਾਹਰ। ਬਾਕੀ ਆਹ ਦੇਖੋ ਸਾਰੇ। ਬਾਕੀ ਬੈਗ ਵਗੈਰਾ ਤੁਹਾਨੂੰ ਇੱਥੇ ਵੀ ਮਿਲ ਜਾਣਗੇ ਜਦੋਂ ਮਾਰਕੀਟ 'ਚ ਐਂਟਰ ਹੋਵੋਗੇ। ਲਓ ਵੀ ਲੋਰਾਂ, ਟੀ ਸ਼ਰਟਾਂ। ਲਓ ਭਾਈ ਦੋ ਸੌ ਦੀਆਂ, ਦੋ ਸੌ ਦੀ ਆਹ ਦੋ ਸੌ ਦੀ।
ਆਹ ਚੀਜ਼ਾਂ ਜੀਆਂ ਤੋਂ ਤਾਂ ਨਹੀਂ ਜਾਊ। ਹੂੰ, ਤਾਂ ਕਰਦੇ ਯਾਰ, ਉਹ ਹੋਰ ਵੀ ਦੇਖ ਲੈਣ ਦੇ ਇੱਥੇ ਵੀ।
ਲਓ ਬਾਈ ਲੈ ਲਈ ਦੋ ਸੌ ਦੀ ਹੈ। ਲਓ ਭਾਈ ਹੁਣ ਆ ਗਏ ਆਪਾਂ ਵਾਪਸ ਤੇ ਆਹ ਤੁਹਾਨੂੰ ਸਾਰੀ ਮਾਰਕੀਟ ਆਪਾਂ ਦਿਖਾਤੀ ਤੀ। ਹੂੰ ਬਾਕੀ ਲੋਰਾਂ ਕੀ ਰੇਟ ਆ ਬਾਈ ਲੋਰ ਦਾ? ਢਾਈ ਸੌ। ਇਹ ਤੀ ਸਾਰੀ ਖੰਨੇ ਦੀ ਮਾਰਕੀਟ ਜਿਹੜੀ ਤੁਹਾਨੂੰ ਅੱਜ ਆਪਾਂ ਦਿਖਾਈ ਆ। ਤੇ ਜਿਵੇਂ ਆ ਭਾਂਡੇ ਵਾਲੀ ਆ ਗਈ ਦੁਕਾਨ, ਆ ਗਈ ਭਾਂਡਿਆਂ ਵਾਲੀ। ਬਾਕੀ ਆ ਗਏ ਲਹਿੰਗੇ ਡਰੈਸਾਂ, ਠੀਕ ਆ ਜੀ।
ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਤੇ ਫੋਲੋ ਕਰਨਾ, ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲੈਣਾ। ਬਾਕੀ ਆ ਪਈਆਂ ਨੇ ਬਲੈਣਾ, ਰੁਮਾਲਾਂ, ਲੋਰਾਂ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਖੰਨੇ ਦੀ ਮਾਰਕੀਟ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਆਪਾਂ ਇੰਸਟਾ ਤੇ ਵੀ ਰੀਲਾਂ ਪਾਉਂਦੇ ਹੁੰਦੇ ਆ, ਜੇ ਕਿਸੇ ਨੇ ਇੰਸਟਾ ਤੇ ਆਪਾਂ ਨੂੰ ਫੋਲੋ ਨਹੀਂ ਕੀਤਾ, ਜਾ ਕੇ ਇੰਸਟਾ ਤੇ ਫੋਲੋ ਕਰ ਲਓ ਤੇ ਫੇਸਬੁੱਕ ਤੇ ਵੀ ਤੁਸੀਂ ਕਰ ਸਕਦੇ ਹੋ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੱਤੇ ਹੋਏ ਆ, ਜਾ ਕੇ ਫੋਲੋ ਕਰ ਲਿਓ ਜੀ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਹੁਣ ਐਂਡ।